ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਅੱਛਾ, ਉਹ ਅੱਗੇ
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਹਾਂ, ਕਿਰਪਾ ਜੀ ਮਾਲਕ ਦੀ।
ਕਿਰਪਾ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ, ਵਧੀਆ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਭਈਆ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਝੋਟੀ ਪਹਿਲਾ ਸੂਆ ਵੀਰ ਜੀ ਸੂਈ ਜੇ।
ਅੱਛਾ ਜੀ।
ਹਾਂਜੀ, ਤੇ ਬੱਚਾ ਦਾ ਮਰਗਾ ਭੂਸ਼ੀ ਜੇ, ਇੱਥੇ ਮਿਲਦੀ ਜੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੁੱਛੀ ਜੇ।
ਆ ਜੇ।
ਤੇ ਕਿੰਨਾ ਕੁ ਟਾਈਮ ਹੋ ਗਿਆ ਜੀ?
ਰੈਡੀਮੇਡ।
ਸੂਈ ਨੂੰ ਮੰਨ ਲਓ ਮਹੀਨੇ ਦੇ ਅੰਦਰ ਬਾਹਰ ਹੋ ਹੀ ਗਿਆ ਜੇ।
ਠੀਕ ਹੈ, ਠੀਕ ਹੈ ਜੀ। ਦੁੱਧ ਕਿੰਨਾ ਜਿਹਾ ਇਸ ਟਾਈਮ ਕੋਲ?
ਹਾਂ, ਦੁੱਧ ਪੱਕਾ ਝੋਟੀ ਕੋਲ ਨੌ ਕਿਲੋ ਜੇ।
ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਨੌ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਪਹਿਲਾ ਹੀ ਸੂਆ ਸੂਈ ਆ। ਤੇ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਤੇ ਥਣਾਂ ਦਾ ਸਾਈਜ਼ ਵੀ ਬਹੁਤ ਹੀ ਸ਼ਾਨਦਾਰ ਆ।
ਬਾਕੀ ਸਾਫ ਬੜੀ ਜੇ ਥਣ ਬੜਾ ਲੱਗਾ।
ਲੰਮੀ ਲੈ ਜਾਓ ਜਾਂ
ਇਹ ਵੀ ਸਿੰਗਲ ਹੱਡੀ ਆ। ਤੇ ਬਾਈ ਕਿੰਨਾ ਕੁ ਕੱਢੂਗੀ ਦੁੱਧ?
ਡੋਗਰੇ
ਕਰੋ ਫੇਸ ਕੁਆਲਿਟੀ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇੱਧਰਲੀ ਸਾਈਡ ਤੋਂ ਕਰਾ ਦਿਓ ਥਣਾਂ ਦਾ ਸਾਈਜ਼ ਗੈਪ ਚੈੱਕ।
ਘੁਮਾਓ ਇਹਨੂੰ ਮਾੜਾ ਜਿਹਾ ਤਰ੍ਹਾਂ। ਠੀਕ, ਬੰਦ ਬੰਦ।
ਬੰਨ ਗਏ। ਸਾਫ ਤਾਂ ਬੜੀ ਥਣ ਚੱਡੇ ਦੀ, ਬਹੁਤ ਸਾਫ ਵੇਖੋ।
ਠੀਕ ਹੈ, ਠੀਕ ਹੈ ਜੀ।
ਦਿਖਾ ਦਿਓ ਤੁਹਾਨੂੰ।
ਉਹ ਵੀ ਕਰੋ ਲਾਗੇ ਤੋਂ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਹੈ, ਪੋਲੀ ਰੂ ਵਰਗੀ।
ਠੀਕ ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਇਹਦਾ ਯਾਰ?
ਮੁੱਲ ਵੀਰ ਜੀ ਜਾਇਜ਼ ਹੀ ਆ, ਦੇ ਦਈਏ ਪਝੱਤਰ ਦੀ
ਅੱਛਾ ਜੀ, ਉਹ ਛੱਡ ਦਈਏ ਮੈਂ ਤੈਨੂੰ,
ਤੇ ਪੂਰੇ ਸੱਤਰ ਦੀ ਦੇ ਦਈਏ। ਤੇ ਹੋਰ ਕਰਾਉਣਾ ਜੇ ਵੱਧ ਹੀ ਛੱਡ ਦਈਏ, ਦੋ ਛੱਡ ਦਈਏ ਕਿ ਹੋਰ ਛਡਾਉਣਾ ਜੇ?
ਛੱਡ ਦੋ ਹਜ਼ਾਰ ਖੰਡ, ਛੱਡ ਦਈਏ ਹਜ਼ਾਰ ਖੰਡ ਹੋਰ। ਅੱਛਾ ਜੀ, ਕਰ ਦੋ ਫਿਰ ਖੁੱਲੇ ਮਾਨਤਾਨ ਜਾਣ ਦਈਏ।
ਛਿਆਹਠ ਹਜ਼ਾਰ ਦੀ ਹਾਂ ਨਾ ਵੀਰ ਜੀ ਦੇ ਦਾਂਗੇ। ਠੀਕ ਹੈ ਨਾ?
ਠੀਕ ਹੈ, ਠੀਕ ਹੈ, ਬਿਲਕੁਲ ਜਾਇਜ਼ ਮੁੱਲ ਬਾਈ, ਛਿਆਹਠ ਹਜ਼ਾਰ ਦੀ ਤੇ ਦੁੱਧ ਵੀ ਨੌ ਦਸ ਲੀਟਰ ਜਿਹੜਾ ਮੌਕੇ ਤੇ ਤਿਆਰ ਆ।
ਹਾਂ, ਐ ਤਸੱਲੀ ਨਾਲ ਚੋ ਚਵਾ ਕੇ ਖੜੇ ਮੇਰਾ ਵੀਰ ਜਿਹੜਾ ਮਰਜ਼ੀ। ਹਾਂਜੀ, ਬਾਕੀ ਥਣ ਥੁਣ ਬੜਾ ਚੰਗਾ, ਚਵਾਈ ਇੱਕ ਨੰਬਰ ਹੋਊਗੀ, ਚਵਾਈ 'ਚ ਨਹੀਂ ਕੋਈ ਸ਼ੱਕ ਹੋਊਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਇਧਰੋਂ ਵੀ ਦਿਖਾ ਦਿਓ ਥਣ ਥੁਣ, ਐ ਵਿਰਲਾ ਵਰਲਾ ਤਾਂ ਪੂਰਾ ਥਣ।
ਲਓ ਬਈ ਇੱਧਰਲੀ ਸਾਈਡ ਤੋਂ ਵੀ ਦਿਖਾਉਂਦੇ ਆ, ਥਣ ਥੁਣ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਆ ਤੇ ਬਿਲਕੁਲ ਹੀ ਨਾਰਮਲ ਰੇਟ ਕਰਤਾ ਬਾਈ ਨੇ। ਆ ਜਾਓ ਦੂਜੇ ਨੰਬਰ ਤੇ। ਵਧੀਆ ਦੱਸੋ ਝੋਟੀ ਬਾਰੇ।
ਇਹ ਵੀਰ ਜੀ ਝੋਟੀ ਮਤਲਬ ਪਹਿਲਾ ਸੂਆ ਨੇ ਸੂਣੀ ਆ ਤੇ ਅੱਠ ਮਹੀਨੇ ਦੀ ਮਤਲਬ ਗੱਭਣ ਆ ਤੇ ਦੋਂਦੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਕੋਈ ਮੇਰਾ ਵੀਰ ਆਣ ਕੇ ਜਿਹੜਾ ਇੱਥੇ ਵੇਖ ਕੇ ਖੜੇ, ਦੋਂਦੀ ਹੋਵੇ ਤੇ ਫੇਰ ਖੜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਜੈਡ ਬਲੈਕ ਨਿੱਘਾ ਨਿੱਘਾ ਜਿਹਾ ਝੋਟਾ ਤੇ।
ਹਾਂ, ਤੇ ਬਾਕੀ ਝੋਲੀ ਝਾਲੀ ਚੰਗੀ, ਥਣ ਥੁਣ ਬੜਾ ਚੰਗਾ ਲੱਗਾ ਜਿਹਨੂੰ ਵੀ।
ਠੀਕ ਹੈ ਜੀ,
ਹਾਂਜੀ,
ਡੱਕ ਕੇ ਡੱਕ ਕੇ।
ਲੋ
ਕੋਈ ਨਹੀਂ, ਕੋਈ
ਡਰਦੀ ਆ ਤੇ ਦੁੱਧ ਜਿਹੜਾ ਬਹਿ ਆ ਲਾਉਣ ਤੇ ਥਣ ਥੁਣ ਬੜਾ ਚੰਗਾ ਕੱਢੂਗੀ ਤੇ ਸਿੰਗ ਸੁੰਗ ਵੀ ਐ ਨਿਗਾਹ ਨਿਗਾਹ ਜਿਹਾ ਸਿੰਗ ਆ ਗਿਆ ਵਾ।
ਆ ਬੱਚਾ ਹੀ ਇਹਦੇ ਬਹੁਤ ਸੋਹਣੀ ਹੈ।
ਆ ਕਰ ਦਿਓ ਮੜੀ ਗਾ।
ਠੀਕ ਹੈ, ਠੀਕ ਹੈ। ਬੱਬਲ ਦਾ ਬੱਚਾ ਹੀ ਆ।
ਥਾਣ ਥੋੜਾ ਦਿਖਾ ਦਿਓ ਚੰਗੀ ਤਰ੍ਹਾਂ।
ਲੈ ਆਓ, ਮੋੜ ਲਿਆ।
ਥਣ ਦਿਖਾਉਂਦੇ ਆ ਬੰਨ ਤੋਂ ਫਿਰ ਬੰਨ ਕੇ ਦਿਖਾਉਂਦੇ ਆ। ਬੰਨ ਦੋ ਬਾਈ।
ਪਿਓਰ ਦੋਂਦੀ ਹੈ ਵੀਰ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਆ ਵੇਖੋ, ਦਿਖਾ ਦੇਣਾ, ਡਰਦੀ ਥੋੜੀ ਜਿਹੀ। ਇਧਰ ਵੇਖੋ ਥਣ, ਥਣ ਥੁਣ ਬਹੁਤ ਚੰਗਾ ਲੱਗਾ।
ਲਓ ਵੀ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ। ਥਣ ਥੁਣ ਬਹੁਤ ਹੀ ਚੰਗਾ ਕੱਢੂਗੀ ਤੇ ਥਣ ਵੀ ਆ ਨੋਕ ਵਾਲਾ।
ਹਾਂ,
ਤੇ ਇਹਦਾ ਮੁੱਲ?
ਬਾਕੀ ਸਿੰਗ ਸੁੰਗ ਵੀ ਵੇਖੋ ਕਿੱਡਾ ਚੱਕਾ।
ਠੀਕ ਹੈ ਜੀ। ਇਹਦਾ ਮੁੱਲ ਭਾਜੀ ਯਾਰ
ਮੁੱਲ ਇਹਦਾ ਵੀ ਵੀਰ ਜੀ ਬਿਲਕੁਲ ਜਾਇਜ਼ ਹੀ, ਸੱਤਰ ਦੀ ਦੇ ਦਈਏ।
ਜਾਣ ਦੀ ਕਿ ਜਾਇਜ਼ ਹੈ ਜੀ?
ਦੱਸੋ ਕਿੰਨੇ ਦੀ? ਜਿੰਨਾ ਤੋਂ ਜਾਂਦੇ ਛੱਡ ਦਿੰਦੇ ਆ।
ਦੋ ਛੱਡ ਦਈਏ
ਨਹੀਂ, ਪੈਂਹਠ ਦੀ ਦੇ ਦਿੰਦੇ ਆ।
ਜਾਂ ਫਿਰ ਹੋਰ ਹਜ਼ਾਰ ਛੱਡ ਦਈਏ?
ਹੋਰ ਛੱਡ ਦਿੰਦੇ, ਦੋ ਹੀ ਛੱਡ ਦਿੰਦੇ, ਤਰੇਹਠ ਦੀ ਦੇ ਦਾਂਗੇ ਕੋਈ, ਬਿਲਕੁਲ ਜਾਇਜ਼ ਹੀ ਦੇਣੀ।
ਠੀਕ ਹੈ, ਠੀਕ ਹੈ। ਲਓ ਭਾਜੀ ਤਰੇਹਠ ਹਜ਼ਾਰ ਦੀ, ਤੇ ਜਿਹੜਾ ਵੀਰ ਭਰਾ ਕੋਈ ਡੇਢ ਕੁ ਮਹੀਨਾ ਸਾਂਭ ਕਰ ਲਊਗਾ ਤੇ ਝੋਟੀ ਚੰਗਾ ਬਣ ਜਾਣਾ ਇਹਨੇ।
ਬਹੁਤ ਚੰਗੀ ਝੋਟੀ, ਅੱਠਾਂ ਮਹੀਨੇ ਤੋਂ ਬਾਹਰ ਬਾਹਰ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਭਾਈ ਹੁਣ ਤੀਜੇ ਨੰਬਰ ਤੇ ਬੈੜ। ਦੱਸਿਓ ਭਾਈ ਆ ਬੈੜ ਦੇ ਬਾਰੇ।
ਇਹ ਵੈੜ ਵੀਰ ਜੀ ਸੂਈ ਜੇ, ਮਤਲਬ ਪੰਦਰਾਂ ਸੋਲਾਂ ਕਿਲੋ ਹੁਣ ਤਿਆਰ ਹੈ, ਵੱਛੀ ਮਗਰ ਇਹਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਖੋਲ ਕੇ ਤੁਹਾਨੂੰ ਵਿਖਾਉਂਦੇ, ਮੂੰਹ ਵੀ ਛੇ ਦੰਦ ਆ, ਦੂਜਾ ਸੂਆ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਬੈੜ ਦਾ ਤੇ ਫੇਸ ਕੁਆਲਿਟੀ ਵੀ ਕਰੋ ਚੈੱਕ।
ਬਾਕੀ ਠੰਡੀ ਧੀਰੀ ਬੜੀ, ਥਣ ਭਾਂਡੇ ਦੀ ਬਹੁਤ ਸਾਫ ਆ।
ਠੀਕ ਹੈ, ਠੀਕ ਹੈ ਜੀ।
ਆ ਮਾੜਾ ਪੱਕਾ ਕਰਕੇ ਨਾ ਪੈਰ ਮਾਸਾ ਕੁ ਦੱਬਦੀ ਹੈ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਕਰੋ ਤੁਸੀਂ ਅਡਰ ਕੁਆਲਿਟੀ ਚੈੱਕ, ਬਹੁਤ ਹੀ ਸ਼ਾਨਦਾਰ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਤੇ ਆਪ ਵੀ ਬਹੁਤ ਖੂਬਸੂਰਤ ਆ। ਇਸ ਟਾਈਮ ਜਿਹੜਾ ਮੌਕੇ ਤੇ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਤਿਆਰ ਆ। ਬਈ ਜਵਾਕ ਕੀ ਇਹਦੇ ਪਿੱਛੇ?
ਆ ਵੱਛੀ ਉਹ ਦਿਖਾਉਂਦੇ ਆ।
ਠੀਕ ਹੈ, ਠੀਕ ਹੈ। ਲਓ ਬਈ ਫੀਮੇਲ ਕਾਫ ਜਿਹਦੇ ਪਿੱਛੇ।
ਬਾਕੀ ਠੰਡੀ ਸੀਲ ਬੜੀ ਆ, ਭਾਵੇਂ ਐਂ ਦੀ ਬਹਿ ਜਾਓ।
ਅੱਛਾ, ਠੀਕ
ਆ ਵੇਖੋ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ ਤੇ ਥਣ ਥੁਣ ਵੀ ਬਹੁਤ ਚੰਗਾ ਕੱਢਿਆ ਵਾ।
ਬਹੁਤ ਠੰਡੀ ਆ। ਹਾਂਜੀ, ਐਂ ਤੇ ਵੀ ਬਹਿ ਜਾਓ, ਕੋਈ ਚੱਕਰ ਨਹੀਂ। ਬਾਕੀ ਸਾਫ ਬੜੀ ਥਣ ਥੁਣ ਦੀ ਐ, ਵੇਖੋ ਲੇਵਾ ਬੜਾ ਸਾਫ ਆ। ਤੇ ਟਾਈਮ ਬਾਕੀ ਹਲੇ ਵੇਖ ਲਓ, ਬਾਅਦ ਮੈਂ ਕਿਹਾ ਇੱਕ ਅੱਧਾ ਹੀ ਹੋਣਾ, ਉਸੇ ਹਿਸਾਬ ਨਾਲ ਕੋਈ ਅੰਦਾਜ਼ਾ ਲਾਵੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਬਾਕੀ ਚਵਾਈ ਚਬੂਈ ਐ ਇੱਕ ਨੰਬਰ ਹੋਊਗੀ, ਠੰਡੀ ਸੀਲ ਆ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ,
ਮੁੱਲ ਭਾਜੀ ਇਹਦਾ ਫਿਰ
ਮੁੱਲ ਵੀ ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ ਆ।
ਕਰ ਦਈਏ ਜਾਇਜ਼ ਜਾਂਦੀ ਏ।
ਐਂ ਦੀ ਵੀ ਭਾਵੇਂ ਬਹਿ ਜਾਓ, ਆ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ, ਵੈੜ ਨੂੰ ਕੋਈ ਪਰਵਾਹ ਨਹੀਂ, ਜਿੱਧਰੋਂ ਦੀ ਮਰਜ਼ੀ ਕੋਈ ਅੱਗੋਂ ਦੀ ਪਿੱਛੋਂ ਦੀ।
ਹਾਂ, ਇਹਨੂੰ ਕੋਈ ਨਹੀਂ ਆ। ਆ ਵੇਖੋ, ਥਣ ਵੀ ਬੜਾ ਚੰਗਾ ਲੱਗਾ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ ਆ, ਕਰ ਦਈਏ ਸੱਠ ਪੈਂਹਠ,
ਅੱਛਾ ਜੀ। ਕਰ ਦਈਏ ਜਾਇਜ਼ ਜਾਂਦੀ ਏ।
ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਈਏ।
ਚਲ ਛੱਡ ਦਿਓ, ਕਿਰਾਏ ਭਾੜੇ ਜੋਗੇ ਫਿਰ।
ਇੱਕ ਹਜ਼ਾਰ ਉਹ 'ਚੋਂ ਹੋਰ ਛੱਡ ਦਾਂਗੇ, ਚੁਰੰਜਾ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਦੁੱਧ ਭਰੂਗਾ ਤਾਂ?
ਹਾਂਜੀ, ਪੰਦਰਾਂ ਕਿਲੋ ਸਾਡੇ ਕੋਲ ਚਵਾ ਕੇ ਤਸੱਲੀ ਕਰ ਲੈ ਦੋ ਟਾਈਮ ਜਿਹੜਾ ਮਰਜ਼ੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਹਾਂਜੀ, ਗਾੜੀ ਅਗਲੇ ਦੀ ਸੇਵਾ ਵੀਹ ਚੋਲੇ ਅਠਾਰਾਂ ਚੋਲੇ। ਆਹ ਵੱਛੀ ਜੀ ਚੌਦਾਂ ਪੰਦਰਾਂ ਦਿਨ ਸੂਈ ਨੂੰ ਹੋਏ ਆ।
ਠੀਕ ਹੈ ਜੀ। ਠੀਕ ਹੈ। ਲਓ ਬਈ ਆਹ ਵਾਲਾ ਫੀਮੇਲ ਕਾਫ ਜੇ ਇਹਦੇ ਪਿੱਛੇ ਤੇ ਵਹਿੜ ਵੀ ਬਹੁਤ ਚੰਗੀ ਆ ਤੇ ਛੇ ਦੰਦ ਆ ਮੂੰਹ।
ਹਾਂਜੀ, ਤੇ ਹੈ ਵੀ ਛੇ ਦੰਦ ਆ ਮੂੰਹ, ਦੂਜਾ ਸੂਆ ਆ।
ਠੀਕ ਹੈ, ਠੀਕ ਹੈ ਜੀ। ਤੇ ਕੱਦ ਕਾਠ ਵੀ ਚੰਗਾ ਵਾ ਤੇ ਮੌਕੇ ਤੇ ਜਿਹੜਾ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਤਿਆਰ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਵੀਰਾਂ ਦਾ।